ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਕੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਅਸੀਂ ਨਨਕਾਣੇ ਦੇ ਦਰਸ਼ਨ ਕਰਕੇ ਕਰਨ ਜਾ ਰਹੇ ਹਾਂ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਖੁਸ਼ੀ ਹੈ ਜੀ ਜਾਣ ਦੀ, ਬਹੁਤ ਵਧੀਆ, ਸਾਡੇ ਲਈ ਬਹੁਤ ਚੰਗਾ ਦਿਨ ਹੈ ਜੀ ਅੱਜ ਜਿਹੜਾ ਸਾਨੂੰ ਵੀਜ਼ਾ ਮਿਲਿਆ ਗੁਰੂ ਧਾਮਾਂ ਦੇ ਦਰਸ਼ਨ ਕਰਨ ਦਾ, ਕਿਉਂਕਿ ਜਿੱਥੋਂ ਸਿੱਖ ਪੰਥ ਦੀ ਜੜ ਲੱਗੀ ਹੈ ਜੀ, ਸਾਨੂੰ ਉੱਥੇ ਜਾਣਾ ਮਿਲ ਰਿਹਾ।
ਮਨ ਦਾ ਚਾਅ ਹੁੰਦਾ ਹੈ।
ਬਹੁਤ ਵੱਡਾ ਚਾਅ ਜੀ, ਬਹੁਤ ਜ਼ਿਆਦਾ ਚਾਅ।
ਪਹਿਲੀ ਵਾਰ ਜਾ ਰਹੇ ਜੀ?
ਹਾਂਜੀ, ਪਹਿਲੀ ਵਾਰੀ ਜਾ ਰਹੇ।
ਜਦੋਂ ਵੀਜ਼ਾ ਲੱਗਾ ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਜਦੋਂ ਵੀਜ਼ਾ ਲੱਗਿਆ, ਤੇ ਜਾਣਾ ਤਾਂ ਹੋਰ ਕਿਤੇ ਵੀ ਸੀ, ਦੇਖੋ ਉੱਥੇ ਨਹੀਂ ਜਾਣਾ ਮਿਲਿਆ, ਪਰ ਇੱਥੇ ਸਾਡੇ ਗੁਰੂ ਤੇ ਜ਼ਰੂਰ ਜਾਣਾ ਮਿਲਿਆ ਜੀ, ਬਹੁਤ ਵੱਡੀ ਖੁਸ਼ੀ ਹੈ ਜੀ।
ਬਾਕੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਅਸੀਂ ਨਨਕਾਣੇ ਦੇ ਦਰਸ਼ਨ ਕਰਕੇ ਕਰਨ ਜਾ ਰਹੇ ਹਾਂ ਜੀ। ਆਪਣੀ ਤਾਂ ਇਹੀ ਦੁਆ ਹੈ ਜੀ ਸਾਡੇ ਵੱਲੋਂ ਕਿ ਸਾਰੇ ਸਾਡੇ ਵਾਂਗੂ ਵੀ ਦਰਸ਼ਨ ਕਰ ਸਕਣ, ਬਸ ਇਹੀ ਗੱਲ ਹੈ।
ਕਿੰਨਾ ਮਨ 'ਚ ਖੁਸ਼ੀ ਹੋਈ ਜਦੋਂ ਪਤਾ ਲੱਗਾ ਵੀਜ਼ਾ ਲੱਗਾ?
ਖੁਸ਼ੀ ਤਾਂ ਬਹੁਤ ਹੋਈ ਜੀ, ਬਸ ਇਦੋਂ ਵੱਡੀ ਖੁਸ਼ੀ ਤਾਂ ਕੀ ਹੈ ਜੀ ਵੀ ਸਾਡੇ ਦਰਸ਼ਨ ਸਹੀ ਸਲਾਮਤ ਹੋ ਜਾਣ, ਬਸ ਠੀਕ ਠਾਕ।
ਪਹਿਲੇ ਗਏ ਕਦੀ?
ਨਾ ਜੀ, ਫਸਟ ਟਾਈਮ ਹੀ ਹੈ ਜੀ।
First time.
ਹਾਂਜੀ।
ਕਿੰਨਾ ਚਾਅ ਜੀ ਮਨ 'ਚ ਅਕਸਰ, ਕਿਉਂਕਿ ਅਸੀਂ ਅਰਦਾਸ ਵੀ ਜ਼ਿਕਰ ਕਰਦੇ ਹਾਂ ਤੇ ਉਹ ਉਹ ਅੱਜ ਤੁਹਾਡੀ ਪੂਰੀ ਹੋ ਰਹੀ ਹੈ।
ਹਾਂਜੀ। ਹਾਂਜੀ।
ਬਿਆਨ ਨਹੀਂ ਕਰ ਸਕਦੇ ਜੀ।
ਹਾਂ, ਇਹ ਤਾਂ ਬਹੁਤ ਜ਼ਿਆਦਾ ਵੀ ਖੁਸ਼ੀ ਹੈ ਜੀ।
ਮੈਂ ਜ਼ਿਲ੍ਹਾ ਪਟਿਆਲਾ, ਪਿੰਡ ਲਗੜੋਈ ਤੋਂ ਜਾ ਰਹੀ ਹਾਂ ਜੀ। ਮੈਂ ਪਹਿਲੀ ਵਾਰ ਜਾ ਰਹੀ ਹਾਂ। ਮੈਨੂੰ ਇੰਨਾ ਜ਼ਿਆਦਾ ਅ, ਖੁਸ਼ੀ ਆ ਮੈਂ ਦੱਸ ਨਹੀਂ ਸਕਦੀ। ਚਾਲੀ ਸਾਲਾਂ ਤੋਂ ਅਰਦਾਸ ਕਰਦੇ ਆ ਰਹੇ ਹਾਂ ਵੀ ਨਨਕਾਣਾ ਸਾਹਿਬ ਦੇ ਦਰਸ਼ਨ, ਗੁਰਧਾਮਾਂ ਦੇ ਦਰਸ਼ਨ ਹੋਏ ਜਾਣ, ਬਸ ਜੀ।
ਤੇ ਜਦੋਂ ਕੀ ਕੋਈ ਖਾਸ ਲੈ ਕੇ ਜਾ ਰਹੇ ਹੋ?
ਖਾਸ ਤਾਂ ਬਸ ਇਹੀ ਆ ਵੀ ਅ, ਮਨ ਦੇ ਵਿੱਚ ਇਹੀ ਭਾਵਨਾ ਹੈ ਵੀ ਦੋਨੇ ਦੇਸ਼ਾਂ ਦੇ ਬਾਰਡਰ ਨੇ ਜਿਹੜੇ ਉਹ ਖੁੱਲ੍ਹ ਜਾਣ, ਇੱਕ ਪਿਆਰ ਵਧੇ ਜੀ, ਨਫ਼ਰਤ ਦੀ ਭਾਵਨਾ ਜਿਹੜੀ ਉਹ ਖਤਮ ਹੋਣੀ ਚਾਹੀਦੀ ਹੈ ਜੀ। ਹਾਂਜੀ।
ਤਾਂ ਇਹ ਇਹ ਖਾਸ ਦਿਨ ਵਾਸਤੇ ਕੋਈ ਸੋਚਿਆ ਮਨ ਦੇ ਵਿੱਚ ਕਿ?
ਸੋਚਿਆ ਤਾਂ ਇਹੀ ਹੈ ਜੀ, ਬਸ ਪ੍ਰਣ ਕਰਕੇ ਆਵਾਂਗੇ, ਕੋਈ ਵੀ ਮਾੜੇ ਜੋ ਵੀ ਮਨ ਦੇ ਵਿੱਚ ਵਿਚਾਰ ਨੇ ਉਹ ਸਾਰੇ ਤਿਆਗ ਕੇ ਆਵਾਂਗੇ। ਆਪਾਂ ਤਾਂ ਇੱਕੇ ਅਰਦਾਸ ਕਰਕੇ ਆਵਾਂਗੇ, ਦੋਨੇ ਦੇਸ਼ ਇੱਕੇ ਹੋ ਜਾਣ ਜੀ। ਹਾਂਜੀ।
ਅ, ਸਾਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਹੈਗੀ ਵੀਜ਼ੇ ਦੀ। ਜਿਵੇਂ ਅਸੀਂ ਫਸਟ ਵਾਰ ਲਗਾਇਆ ਸੀਗਾ ਤਾਂ ਫਸਟ ਵਾਰ ਹੀ ਸਾਡਾ ਵੀਜ਼ਾ ਆ ਗਿਆ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂ ਸਾਡੇ ਪਹਿਲੀ ਪਾਤਸ਼ਾਹੀ ਜੀ ਦੇ ਦਰਸ਼ਨ ਹੋਣ ਜਾ ਰਹੇ ਨੇ। ਸਾਨੂੰ ਇੱਦੋਂ ਜ਼ਿਆਦਾ ਖੁਸ਼ੀ ਹੋ ਨਹੀਂ ਸਕਦੀ। ਸਾਨੂੰ ਇੰਨੀ ਖੁਸ਼ੀ ਕਿਸੇ ਵੀ ਦੇਸ਼ ਦੀ ਨਹੀਂ ਹੈਗੀ ਜਿੰਨੀ ਸਾਨੂੰ ਉਸ ਸਥਾਨ ਦੀ ਖੁਸ਼ੀ ਹੈ ਜੀ।
ਅਰਦਾਸ ਤੇ ਵੀ ਅਸੀਂ ਕਹਿੰਦੇ ਆ।
ਹਾਂ ਹਾਂਜੀ ਹਾਂਜੀ ਅਰਦਾਸ ਕਰਦੇ ਹਾਂ ਤਾਂ ਅਰਦਾਸ ਦੇ ਵਿੱਚ ਇਹੀ ਕਰਦੇ ਹਾਂ ਕਿ ਵੀ ਸਾਨੂੰ ਮਿਲਾਇਆ ਜਾਵੇ, ਸਾਡੇ ਜਿਹੜੇ ਬਾਰਡਰ ਨੇ ਉਹ ਖੋਲ੍ਹੇ ਜਾਣ, ਕਿਉਂ ਸਾਡੇ ਅਸਲ ਜਿਹੜੀ ਸਾਡੀ ਗੁਰੂ ਪਰਮਾਤਮਾ ਦੀ ਅ, ਸੁਰਤੀ ਹੈ ਸਾਡੀ ਉੱਥੇ ਹੀ ਹੈ, ਉਹੀ ਦੇਸ਼ ਨਾਲ ਸਾਡਾ ਪਿਆਰ ਹੈਗਾ। ਅਤੇ ਇਹ ਤਾਂ ਚਲੋ ਜਿਵੇਂ ਸਰਕਾਰਾਂ ਨੂੰ ਚਾਹਿਆ ਉਹਨਾਂ ਨੇ ਬਾਰਡਰ ਬਣਾਤੇ, ਪਰ ਅਸੀਂ ਇਹ ਗੱਲ ਕਹਿਣੇ ਆ ਵੀ ਸਾਨੂੰ ਉਹਦੇ ਦਰਸ਼ਨ ਕਰਨ ਦਿੱਤੇ ਜਾਣ, ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ।
ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਧਰਤੀ ਸ਼੍ਰੀ ਗੁਰੂ ਨਾਨਕ ਸਾਹਿਬ ਨਨਕਾਣਾ ਸਾਹਿਬ ਜੀ ਵਿਖੇ ਅੱਜ ਦਰਸ਼ਨ ਦੀਦਾਰੇ ਚਾਂਦ ਕਰਨ ਦਾ ਸੁ- ਸੁਭਾਗ ਪ੍ਰਾਪਤ ਹੋਇਆ ਜੀ। ਮੈਂ ਸਭ ਸੰਗਤਾਂ ਨੂੰ ਇਸ ਪਾਵਨ ਤੇ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਦਰਾਂ ਨਵੰਬਰ ਨੂੰ ਜੋ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾ ਰਹੀ ਹੈ। ਉਹਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਜਥਾ ਹਰ ਸਾਲ ਦੀ ਤਰ੍ਹਾਂ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਸ਼੍ਰੋਮਣੀ ਕਮੇਟੀ ਜਥਾ ਜਿਹੜਾ ਭੇਜ ਰਹੀ ਹੈ, ਤੇ ਇਹ ਜਥਾ ਅੱਜ ਜਾਏਗਾ ਤੇ ਤੇਈ ਨਵੰਬਰ ਨੂੰ ਜਿਹੜਾ ਇਹ ਜਥਾ ਵਾਪਸ ਆਏਗਾ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਹੋਣਗੇ ਜੀ?
ਇਹਦੇ ਵਿੱਚ ਦੂਜੇ ਨਨਕਾਣਾ ਸਾਹਿਬ ਦੀ ਧਰਤੀ ਤੇ ਪੰਦਰਾਂ ਨਵੰਬਰ ਨੂੰ ਜਿਹੜਾ ਗੁਰਪੁਰਬ ਮਨਾਇਆ ਜਾਏਗਾ। ਉਹ ਤੋਂ ਬਾਅਦ ਪੰਜਾ ਸਾਹਿਬ ਦੇ, ਰੋੜੀ ਸਾਹਿਬ ਦੇ, ਕਰਤਾਰਪੁਰ ਸਾਹਿਬ ਦੇ, ਡੇਰਾ ਸਾਹਿਬ ਔਰ ਨਨਕਾਣਾ ਸਾਹਿਬ ਦੇ ਲੋਕਲ ਜਿਤਨੇ ਵੀ ਗੁਰਦੁਆਰੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਉਹਨਾਂ ਦੇ ਦਰਸ਼ਨ ਦਿਦਾਰੇ ਜਥਾ ਕਰੇਗਾ। ਤੇਈ ਨਵੰਬਰ ਨੂੰ ਜਥਾ ਜਿਹੜਾ ਉਹ ਵਾਪਸ ਆਏਗਾ।
ਕਿੰਨਾ ਉਤਸ਼ਾਹ ਹੈ ਮਨ 'ਚ?
ਦੇਖੋ, ਉਤਸ਼ਾਹ ਤਾਂ ਨਨਕਾਣੇ ਦੀ ਧਰਤੀ ਦੇ ਦਰਸ਼ਨ ਕਰਨ ਦੇ ਲਈ ਹਰ ਸਿੱਖ ਜਿਹੜਾ ਨਤਮਸਤਕ ਹੋਣਾ ਉੱਥੇ ਚਾਹੁੰਦਾ ਹੈ, ਪਰ ਮਨ ਦੁਖੀ ਨਾਲ ਕਹਿਣਾ ਪੈਂਦਾ ਕਿ ਬਾਈ ਸੌ ਚੁਤਾਲੀ ਅਸੀਂ ਪਾਸਪੋਰਟ ਭੇਜੇ, ਸੱਤ ਸੌ ਤਰੇਹਠ ਜਿਹੜੇ ਉਹ ਵੀਜ਼ੇ ਲੱਗੇ ਆ ਤੇ ਚੌਦਾਂ ਸੌ ਇਕਿਆਸੀ ਜਿਹੜੇ ਵੀਜ਼ੇ ਕੈਂਸਲ ਕੀਤੇ ਗਏ ਆ। ਇਹ ਦੋਨਾਂ ਸਰਕਾਰਾਂ ਨੂੰ ਚਾਹੀਦਾ ਕਿ ਇਹਦੇ ਲਈ ਜੇ ਸਾਨੂੰ ਤਿੰਨ ਹਜ਼ਾਰ ਦਾ ਕੋਟਾ ਦਿੱਤਾ ਗਿਆ ਤੇ ਤਿੰਨ ਹਜ਼ਾਰ ਦੇ ਵੀਜ਼ੇ ਲੱਗਣੇ ਚਾਹੀਦੇ। ਅਸੀਂ ਤਾਂ ਬਾਈ ਸੌ ਚੁਤਾਲੀ ਪਾਸਪੋਰਟ ਭੇਜੇ ਆ ਤੇ ਉਹ ਵੀਜ਼ੇ ਲੱਗਣੇ ਚਾਹੀਦੇ ਤਾਂ ਕਿ ਕਿਸੇ ਦੀ ਆਸਥਾ ਨੂੰ ਸੱਟ ਨਾ ਲੱਗੇ, ਕਿਸੇ ਦੀ ਸ਼ਰਧਾ ਨੂੰ ਸੱਟ ਨਾ ਲੱਗੇ, ਸਾਰੇ ਦੇ ਸਾਰੇ ਨਨਕਾਣਾ ਸਾਹਿਬ ਦੀ ਧਰਤੀ ਦੇ ਦਰਸ਼ਨ ਕਰ ਸਕਣ।
ਗੁਰਦੁਆਰੇ ਦੀ ਸਾਂਭ ਸੰਭਾਲ ਵਾਸਤੇ ਗੱਲ ਕੀਤੀ ਜਾਏਗੀ ਜੀ ਖਾਸ ਤੌਰ ਤੇ?
ਗੁਰਦੁਆਰੇ ਦੀ ਸਾਂਭ ਸੰਭਾਲ ਲਈ ਉਹ ਪਾਕਿਸਤਾਨ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ, ਪਰ ਸਾਨੂੰ ਇਹ ਥੋੜ੍ਹਾ ਮਹਿਸੂਸ ਹੁੰਦਾ ਸ਼ਾਇਦ ਸਰਾਵਾਂ ਘੱਟ ਹੋਣ ਤਾਂ ਤਾਂ ਵੀਜ਼ੇ ਕੈਂਸਲ ਕੀਤੇ ਜਾਂਦੇ। ਉਹਦੇ ਬਾਰੇ ਵੀ ਅਸੀਂ ਪਾਕਿਸਤਾਨ ਸਰਕਾਰ ਨਾਲ ਗੱਲ ਕਰਾਂਗੇ, ਜਿੱਥੇ ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਦੇਣ ਦੀ ਲੋੜ ਆ ਉਹ ਸਹਿਯੋਗ ਦਿੱਤਾ ਜਾਵੇਗਾ।
ਸੰਗਤ ਕਹਿੰਦੀ ਕਿ ਖੁੱਲੇ ਦਰਸ਼ਨ ਹੋਣੇ ਚਾਹੀਦੇ ਪੱਕਾ ਸਦਾ ਵਾਸਤੇ ਜੀ।
ਇਹ ਤਾਂ ਗੁਰੂ ਨਾਨਕ ਸਾਹਿਬ ਅੱਗੇ ਜਾ ਕੇ ਅਰਦਾਸ ਕਰੇਗਾ ਜਥਾ ਤੇ ਅੱਗੇ ਕਰਤਾਰ ਕਰਤਾਰ ਸਾਹਿਬ ਨਹੀਂ ਅਰਦਾਸ ਹੋਏਗੀ ਜੀ, ਉਹ ਤਾਂ ਸਾਰੇ ਅਰਦਾਸ ਕਰਨਗੇ।
ਇਸ ਵਾਰ ਅਰਦਾਸ ਕਰੋਗੇ ਜੀ?
ਅਸੀਂ ਤਾਂ ਕਹਿੰਦੇ ਆ ਦਰਸ਼ਨ ਦਿਦਾਰੇ ਜਿਹੜੇ ਖੁੱਲ੍ਹੇ ਦਰਸ਼ਨ ਦਿਦਾਰੇ ਸਾਡੀ ਅਰਦਾਸ ਦੇ ਵਿੱਚ ਆ, ਹਮੇਸ਼ਾ ਸਵੇਰੇ ਸ਼ਾਮ ਅਰਦਾਸ ਕਰਦੇ ਆ ਗੁਰੂ ਘਰਾਂ ਵਿੱਚ ਕਿ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਜਿਹੜੇ ਖੁੱਲ੍ਹੇ ਹੋਣ।
ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਖੁਸ਼ੀ ਹੋ ਰਹੀ ਹੈ ਨਾ, ਇਹਦਾ ਪ੍ਰਗਟਾਵਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਰੋਜ਼ ਅਰਦਾਸ ਕਰਦੇ ਗੁਰੂ ਨਾਨਕ ਸਾਹਿਬ ਕਿ ਨਨਕਾਣਾ ਸਾਹਿਬ ਦਰਸ਼ਨ ਦੇ ਸਾਰੇ ਬਖਸ਼ੇ ਜਾਣ।
ਹੂੰ
ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਮੈਂ ਚੌਥੀ ਵਾਰੀ ਦਰਸ਼ਨ ਕਰਨ ਜਾ ਰਿਹਾ ਹਾਂ। ਜਿੰਨੀ ਵਾਰੀ ਜਾ ਰਿਹਾ, ਹਰ ਵਾਰ ਹੁੰਦਾ ਕਿ ਦੁਬਾਰਾ ਫੇਰ ਆਵਾਂ ਮੈਂ ਦਰਸ਼ਨ ਕਰਨ।
ਹੂੰ ਤੇ ਇਸ ਵਾਰ ਕੋਈ ਖਾਸ ਅ, ਜਿਹੜਾ ਸੌਗਾਤ ਉੱਥੋਂ ਲੈ ਕੇ ਆਓਗੇ ਜੀ ਇਸ ਵਾਰ?
ਹਾਂਜੀ, ਖਾਸ ਸੁਗਾਤ ਉੱਥੇ ਸਾਰੇ ਆਪਣਾ ਜੇ ਆਪਣੇ ਪੰਜਾਬੀਆਂ ਦੀ ਜਿਹੜਾ ਪੰਜਾਬੀ ਜੁੱਤੀ ਮੰਗਦੇ ਨੇ ਕਿ ਪੰਨੇ ਵਾਲੀ ਜੁੱਤੀ ਲੈ ਕੇ ਆਓ, ਪੰਨੇ ਵਾਲੀ ਜੁੱਤੀ ਬੜੀ ਮਸ਼ਹੂਰ ਹੁੰਦੀ ਉੱਥੋਂ ਦੀ।
ਹੂੰ ਹੂੰ ਤੇ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਜਾ ਰਹੇ ਹੋ, ਕਿੰਨੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਕਿ ਇਸ ਵਾਰ ਵੀਜ਼ਾ ਫੇਰ ਲੱਗਾ?
ਹਾਂਜੀ, ਇਸ ਵਾਰ ਜਦੋਂ ਵੀਜ਼ਾ ਲੱਗਾ ਤੇ ਮਨ 'ਚ ਇੰਨਾ ਖੁਸ਼ੀ ਹੈ ਕਿ ਦੱਸ ਨਹੀਂ ਸਕਦੇ ਤੁਹਾਨੂੰ ਕਿ ਇੰਨਾ ਹਰ ਵਾਰੀ ਦਰਸ਼ਨ ਕਰੀਏ, ਹਰ ਵਾਰ ਜਾਈਦਾ, ਮਨ ਕਹਿੰਦਾ ਦੁਬਾਰਾ ਫੇਰ ਜਾਈਏ। ਪਰ ਕਿ ਸਰਕਾਰਾਂ ਨੂੰ ਬੇਨਤੀ ਕਰਾਂਗੇ ਅਸੀਂ ਕਿ ਬਾਰਡਰ ਖੋਲ੍ਹੇ ਜਾਣ, ਕਿ ਸੰਗਤਾਂ ਨੂੰ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ।